ਜਿਸ ਦਿਨ ਗੁਰਪ੍ਰੀਤ ਬਾਈ ਦੇ ਗੋਲੀਆਂ ਵੱਜੀਆਂ ਜਾਂ ਗੁਰਪ੍ਰੀਤ ਬਾਈ ਜਿਉਂਦਾ ਸੀ, ਮੈਨੂੰ ਦੱਸ ਦੇਵੇ ਬੰਦੇ ਨੇ ਕਿੰਨੀ ਕੁ ਵਾਰ ਉਹਦੇ ਨਾਲ ਗੱਲ ਕੀਤੀ ਜਾਂ ਕਿੰਨੀ ਕੁ ਵਾਰ ਉਹਨੂੰ ਮਿਲਿਆ ਇਹ। ਸੁਣ ਲੈ ਮੇਰੀ ਗੱਲ, ਤੂੰ ਆਪਣਾ ਜੋ ਕਰਨਾ ਕਰੀ ਚੱਲ, ਫੇਮ ਲਈ ਸਾਨੂੰ ਕੋਈ ਮਤਲਬ ਨਹੀਂ। ਸੁਖਪ੍ਰੀਤ ਬਾਈ ਦਾ ਨਾਮ, ਗੁਰਪ੍ਰੀਤ ਬਾਈ ਦਾ ਨਾਮ ਬਿਲਕੁਲ ਨਾ ਲੈ ਉਹਨਾਂ ਦੇ ਨਾਮ ਤੇ ਪਬਲਿਸਿਟੀ। ਮੈਂ ਤੈਨੂੰ ਦੱਸਤੀ ਗੱਲ, ਨਹੀਂ ਤਾਂ ਬਹੁਤ ਕੁਝ ਹੋ ਪਿਆ ਸਾਡੇ ਕੋਲ ਤੇਰਾ। ਸਰਜਰੀ ਵਾਲੀ ਗੱਲ, ਜਿਹੜੀ ਅੰਮ੍ਰਿਤਪਾਲ ਨੇ ਸਰਜਰੀ ਕਰਾਈ ਸੀਗੀ ਸੰਤਾਂ ਵਰਗਾ ਦਿਖਣ ਲਈ, ਉਹ ਸਰਜਰੀ ਦੀ ਗੱਲ ਅਸੀਂ ਕੀਤੀ ਸੀ। ਤੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿੰਨਾ ਬਿੱਲ ਆਇਆ ਸੀ। ਮੈਂ ਤੈਨੂੰ ਹਜੇ ਵੀ ਕਹਿੰਦਾ, ਟਿਕ ਜਾ, ਟਿਕ ਜਾ। ਮੈਂ ਨਹੀਂ ਚਾਹੁੰਦਾ ਕਿ ਤੂੰ ਇੱਕ ਟਾਈਮ ਸਾਡੇ ਨਾਲ ਰਿਹਾ ਕਿ ਤੇਰਾ ਮੈਂ ਜਮਾਂ ਹੀ ਨੰਗਾ ਕਰ ਦਵਾਂ ਸਾਰਾ ਸੱਚ। ਤੂੰ ਗੱਲਾਂ ਕਰਦਾ ਅੰਮ੍ਰਿਤਪਾਲ ਦੇ, ਤੂੰ ਸਾਰਾ ਦਿਨ ਤਾਂ ਅੰਮ੍ਰਿਤਪਾਲ ਦੇ ਵਕੀਲਾਂ ਨਾਲ ਗੱਲਬਾਤ ਕਰਦਾ। ਨਹੀਂ ਕਰਦਾ ਤਾਂ ਤਾਂ ਦੱਸ। ਲੈ ਹੁਣ ਸੁਣ ਲਓ, ਉਹ ਪਾਸਟਰ ਬਲਜਿੰਦਰ ਵਾਲਾ ਕੇਸ ਲਾ ਲਓ, ਜਿੱਦਣ ਉੱਥੇ ਉਹਨੂੰ ਸਜ਼ਾ ਹੋਣ ਲੱਗੀ, ਤੂੰ ਜਾ ਕੇ ਨਾਲ ਖੜ ਗਿਆ। ਉਹ ਤਾਂ 18 ਦਾ ਕੇਸ ਚੱਲਦਾ, ਲਿਆ 18 ਦੀ ਕੋਈ ਵੀਡੀਓ ਜਿੱਥੇ ਤੂੰ 18 ਦੇ ਵਿੱਚ ਉਸ ਭੈਣ ਦੇ ਨਾਲ ਤੁਰਿਆ ਹੋਵੇਂ, ਲਿਆ ਕੱਢ ਵੀਡੀਓ ਪੁਰਾਣੀ। ਜੇ ਤੇਰੇ ਕੋਲ ਆਡੀਓ ਤੋਂ ਵੱਡਾ ਕੁਝ ਹੈਗਾ, ਲਿਆ ਰੱਖ, ਮੇਰਾ ਤੇਰਾ ਓਪਨ ਚੈਲੰਜ ਆ। ਜਿਹੜੇ ਮਰਜ਼ੀ ਚੈਨਲ ਤੇ ਆ ਜਾ, ਮੇਰੇ ਨਾਲ ਬਹਿ ਜਾ, ਆ ਜਾ, ਮੈਂ ਆਪਣੇ ਤੇਰੇ ਨਾਲ ਡਿਬੇਟ ਕਰਨ ਨੂੰ ਤਿਆਰ ਆ। ਤੂੰ 17 ਤੋਂ ਲੈ ਕੇ ਹੁਣ ਤੱਕ ਕੀ ਕੀਤਾ? ਜਿਹੜੀ ਸ਼ਿਵ ਸੈਨਾ ਸਾਰਾ ਦਿਨ ਸੰਤਾਂ ਨੂੰ ਅਪਸ਼ਬਦ ਬੋਲਦੀ ਆ, ਉਹਨਾਂ ਨਾਲ ਬਹਿ ਕੇ ਇਹ ਪ੍ਰੈਸ ਕਾਨਫਰੰਸਾਂ ਕਰਦਾ ਵਾ। ਇਹਨੂੰ ਪੁੱਛੋ ਕਿ ਤਰਨਾ ਦਲ ਜੇ ਜਥੇਬੰਦੀ ਇਹਦੀ ਕਿੱਥੋਂ ਕ੍ਰੀਏਟ ਹੋ ਗਈ? ਉਹ ਮੈਨੂੰ ਪਤਾ ਕਿਵੇਂ ਕ੍ਰੀਏਟ ਹੋਈ ਆ। ਤਾਂ ਤੇਰੇ ਵਰਗੇ ਦਾ ਕੀ ਆ? ਤੂੰ ਤਾਂ ਸਾਰਾ ਦਿਨ ਉਹਨਾਂ ਦੇ ਵਕੀਲਾਂ ਨਾਲ ਗੱਲਬਾਤ ਕਰਦਾ। ਇੱਕ ਪਾਸੇ ਤੂੰ ਕਹਿੰਦਾ ਮੈਂ ਅੰਮ੍ਰਿਤਪਾਲ ਦਾ ਵਿਰੋਧੀ ਆ, ਸਾਰਾ ਦਿਨ ਤੂੰ ਉਹਨਾਂ ਦੇ ਵਕੀਲਾਂ ਨਾਲ ਗੱਲਬਾਤ ਕਰਦਾ। ਮੈਂ ਤੈਨੂੰ ਦੱਸਤੀ ਗੱਲ, ਟਿਕ ਜਾ, ਟਿਕ ਜਾ। ਇਸ ਤੋਂ ਪਹਿਲਾਂ ਕਿ ਮੈਂ ਹੋਰ ਲਿਆ ਕੇ ਬੰਦੇ live ਚ ਲਿਆਵਾਂ। ਜਦ ਤੱਕ ਬੰਦਾ ਜਿਉਂਦਾ ਹੁੰਦਾ ਬਾਈ, ਉਦੋਂ ਤੱਕ, ਜਦ ਤੱਕ ਕੋਈ ਬੰਦਾ ਜਿਉਂਦਾ ਹੁੰਦਾ ਤੇ ਸੱਚ ਦੇ ਉੱਪਰ ਚੱਲਣ ਲੱਗ ਜਾਂਦਾ ਵਾ, ਉਦੋਂ ਤਾਂ ਉਹਦਾ ਕੋਈ ਸਾਥ ਨਹੀਂ ਦਿੰਦਾ, ਕੋਈ ਵੀ ਸਾਥ ਨਹੀਂ ਦਿੰਦਾ, ਕੋਈ ਨਾਮ ਨਹੀਂ ਲੈਂਦਾ, ਕੋਈ ਕੁਛ ਨਹੀਂ ਕਰਦਾ। ਤੇ ਜਦੋਂ ਉਹ ਬੰਦਾ ਇਸ ਦੁਨੀਆ ਤੋਂ ਚੱਲ ਜਾਂਦਾ ਵਾ, ਉਸ ਤੋਂ ਬਾਅਦ ਉਹਦੇ ਨਾਮ ਤੇ ਪਬਲਿਸਿਟੀਆਂ ਲੈਣੀਆਂ ਸ਼ੁਰੂ ਕਰ ਦਿੰਦੇ ਨੇ ਕੁਛ ਕੁ ਬੰਦੇ। ਹਾਲਾਂਕਿ ਮੈਂ ਵੀਡੀਓ ਪਾਉਣੀ ਨਹੀਂ ਸੀ, ਪਰ ਮੈਂ ਅੱਕ ਕੇ ਪਾ ਰਿਹਾ ਵਾਂ, ਮਜਬੂਰੀ ਆ ਹੁਣ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਹੋਰ ਮਾਂ ਦੇ ਪੁੱਤ ਦੇ ਵੀ ਗੋਲੀਆਂ ਵੱਜਣ, ਕਿਉਂਕਿ ਜਿਹੜਾ ਟਾਈਮ ਚੱਲ ਰਿਹਾ ਵਾ ਨਾ, ਇਹ ਬੜਾ ਨਾਜ਼ੁਕ ਟਾਈਮ ਚੱਲ ਰਿਹਾ ਵਾ। ਆਪਾਂ ਇੱਕੋ ਦਮ ਹੀ ਖੁੱਲ੍ਹ ਕੇ ਨਹੀਂ ਚੱਲ ਸਕਦੇ, ਇੱਕੋ ਦਮ ਇੰਨਾ ਕੁਝ ਨਹੀਂ ਕਰ ਸਕਦੇ, ਜਿਸ ਹਿਸਾਬ ਨਾਲ ਉਹ ਬੰਦਾ ਬਕਵਾਸ ਕਰ ਰਿਹਾ ਬੈਠ ਕੇ ਚੈਨਲ ਦੇ ਉੱਪਰ। ਠੀਕ ਨਹੀਂ? ਮੈਂ ਦੇਖੋ ਇੱਕ ਗੱਲ ਕਹਿ ਦਿੰਦਾ ਵਾਂ, ਇੰਟਰਵਿਊ ਆਈ, ਆ ਹੁਣੇ ਚੱਲ ਰਹੀ ਆ, ਕੱਲ ਆਈ ਸੀਗੀ ਇੰਟਰਵਿਊ, ਹੁਣੇ ਚੱਲ ਰਹੀ ਆ, ਸਾਡੇ ਚੋਂ ਹੀ ਸੀਗਾ ਪਹਿਲਾਂ ਉਹ, ਪਰ ਅਸੀਂ ਤਾਂ ਪਿੱਛੇ ਹੋ ਗਏ ਆ ਉਸ ਬੰਦੇ ਤੋਂ ਹੁਣ। ਤੁਹਾਨੂੰ ਸਭ ਨੂੰ ਪਤਾ ਮੈਂ ਕਿਹਦਾ ਕਹਿ ਰਿਹਾ ਵਾਂ, ਕਿਹਦਾ ਨਹੀਂ, ਠੀਕ ਨਹੀਂ? ਮੈਂ ਬਾਰ-ਬਾਰ ਕਹਿ ਰਿਹਾ ਵਾਂ ਕਿ ਭਾਈ ਮੈਂ ਤੇਰਾ ਨਾਂ ਨਹੀਂ ਲੈਣਾ ਚਾਹੁੰਦਾ, ਮੈਨੂੰ ਮਜਬੂਰ ਨਾ ਕਰ, ਨਾ ਕਰ। ਮੈਂ ਤੈਨੂੰ ਉਦੋਂ ਵੀ ਸਮਝਾਇਆ ਸੀ, ਫੇਰ ਤੂੰ ਚੱਕ ਕੇ ਫੋਨ ਘੁਮਾਉਣਾ ਕਦੇ ਕਿਤੇ ਕਦੇ ਕਿਤੇ ਕਿ ਭਾਈ ਰਣਜੋਤ ਨੂੰ ਆਪਣੇ ਕਹੋ ਕਿ ਭਾਈ ਮੇਰੇ ਖਿਲਾਫ ਐਕਣ ਬੋਲ ਰਿਹਾ ਵਾ, ਇਹ ਬੋਲ ਰਿਹਾ। ਮੈਂ ਕਿਹਾ ਖਿਲਾਫ ਨਹੀਂ ਬੋਲ ਰਿਹਾ, ਮੈਂ ਸੱਚ ਬੋਲ ਰਿਹਾ ਵਾਂ। ਫੇਰ ਅਸੀਂ ਆਪਣੇ ਵੱਡਿਆਂ ਦੇ ਕਹੇ ਤੇ ਚੁੱਪ ਹੋ ਜੀਦਾ ਵਾ। ਪਰ ਜਿਹੜੀਆਂ ਤੂੰ ਅੱਜ ਆ ਚੀਜ਼ਾਂ ਇੰਟਰਵਿਊ ਤੇ ਬਹਿ ਕੇ ਕੀਤੀਆਂ ਨੇ ਨਾ, ਇੱਕ ਚੈਨਲ ਦੇ ਉੱਪਰ ਬਹਿ ਕੇ ਕਰ ਰਿਹਾ, ਫੁਕਰੀਆਂ ਮਾਰ ਰਿਹਾ ਬਹਿ ਕੇ, ਤੇ ਇੱਕ ਚੈਨਲ, ਕਈ ਚੈਨਲਾਂ ਦੇ ਉੱਪਰ ਲਿਖ ਰਹੇ ਇਹਨੂੰ ਸਿੱਖ, ਉਹ ਕੀ ਲਿਖ ਰਹੇ, ਐਕਟਿਵਿਸਟ ਲਿਖ ਰਹੇ ਨੇ। ਕਿਹੜੇ ਪਾਸਿਓਂ ਸਿੱਖ ਐਕਟਿਵਿਸਟ ਆ ਇਹ ਬੰਦਾ? ਕਿਹੜੇ ਪਾਸਿਓਂ ਇਹ ਗੁਰਪ੍ਰੀਤ ਦੇ ਤੇ ਸੁਖਪ੍ਰੀਤ ਬਾਈ ਦੇ ਨਾਲ ਹੋ ਗਿਆ ਇਹ? ਮੈਨੂੰ ਇੱਕ ਗੱਲ ਦੱਸ ਦਿਓ, ਕਿਹੜੇ ਪਾਸਿਓਂ ਹੋ ਗਿਆ ਇਹ ਬੰਦਾ? ਜਿਸ ਦਿਨ ਗੁਰਪ੍ਰੀਤ ਬਾਈ ਦੇ ਗੋਲੀਆਂ ਵੱਜੀਆਂ ਜਾਂ ਗੁਰਪ੍ਰੀਤ ਬਾਈ ਜਿਉਂਦਾ ਸੀ, ਮੈਨੂੰ ਦੱਸ ਦੇਵੇ ਬੰਦੇ ਨੇ ਕਿੰਨੀ ਕੁ ਵਾਰ ਉਹਦੇ ਨਾਲ ਗੱਲ ਕੀਤੀ ਜਾਂ ਕਿੰਨੀ ਕੁ ਵਾਰ ਉਹਨੂੰ ਮਿਲਿਆ ਇਹ। ਨਹੀਂ ਤਾਂ ਅਸੀਂ ਤਾਂ ਆਪਣਾ ਸਾਬਤ ਕਰਾਂਗੇ ਸਾਰਾ ਕੁਝ। ਹੁਣ ਅਸੀਂ ਪਰਿਵਾਰ ਨੂੰ ਵੀ ਕਹਿੰਦੇ ਆ ਕਿ ਇਹੋ ਜਿਹੇ ਬੰਦਿਆਂ ਤੋਂ ਬਚੋ। live ਹੋ ਕੇ ਕਹਿ ਦਿਓ ਕਿ ਭਾਈ ਇਹੋ ਜਿਹੇ ਬੰਦਿਆਂ ਨੂੰ, ਜਾਂ ਫੋਨ ਕਰਕੇ ਕਹਿ ਦਿਓ ਖਬਰਦਾਰ ਕਿ ਭਾਈ ਸਾਡੇ ਪਰਿਵਾਰ ਦਾ ਜਾਂ ਤੁਸੀਂ ਗੁਰਪ੍ਰੀਤ ਦਾ ਨਾਮ ਲੈ ਕੇ ਪਬਲਿਸਿਟੀ ਲਿੱਤੀ ਤਾਂ ਠੀਕ ਨਹੀਂ। ਜਿਹੜਾ ਕਹਿ ਰਿਹਾ ਬਹਿ ਕੇ ਉੱਥੇ ਚੈਨਲ ਦੇ ਉੱਪਰ ਬਹਿ ਕੇ ਕਾ ਲੀਰ ਜੀ ਕਹਿ ਰਿਹਾ ਵਾ ਨਾ ਕਿ ਹਾਂ ਬਈ ਅੰਮ੍ਰਿਤਪਾਲ ਨੇ ਪਲਾਸਟਿਕ ਸਰਜਰੀ ਕਰਾਈ ਸੀ, ਉਹ ਅਸੀਂ ਦੱਸਿਆ ਸੀ, ਮੈਂ ਦੱਸੀ ਸੀ ਤੇ ਰੋਮੀ ਨੇ ਗੱਲ ਕੀਤੀ ਸੀ ਉਹ। ਤੈਨੂੰ ਪਤਾ ਕਿੱਥੋਂ ਸੀਗਾ? ਤੈਨੂੰ ਕਿੱਥੋਂ ਪਤਾ ਲੱਗਿਆ? ਤੈਨੂੰ ਅਸੀਂ ਦੱਸਿਆ ਤੇ ਤੂੰ ਦੱਸ ਰਿਹਾ ਉੱਤੇ ਚੈਨਲ ਤੇ ਬੈਠਾ ਬੋਲ ਰਿਹਾ ਵਾ। ਚੱਕ ਲਓ live ਸਾਰੇ, ਚੱਕ ਲਓ ਪਿਛਲੇ live, ਤੈਨੂੰ ਅਸੀਂ ਦੱਸਿਆ ਕਿ ਇਹਦੀ ਪਲਾਸਟਿਕ ਸਰਜਰੀ ਹੋਈ ਆ। ਜਿਹੜੀ ਆ ਲੀਰ ਦੀ ਮੈਂ ਗੱਲ ਕਰਦਾ ਨਾ ਆਪਣੇ ਆਹ ਚੰਡੀਗੜ੍ਹ ਵਾਲੇ ਦੀ, ਤੁਹਾਨੂੰ ਸਭ ਨੂੰ ਲੱਗ ਗਿਆ ਹੋਣਾ ਪਤਾ। ਜਿਹੜਾ 2 ਦਿਨ ਨਹੀਂ ਟੱਪੇ ਸੀ ਹਜੇ, ਜਿੱਦਣ ਗੁਰਪ੍ਰੀਤ ਬਾਈ ਦੇ ਗੋਲੀਆਂ ਵੱਜੀਆਂ, ਜਿਹਦੇ ਤੀਜੇ ਦਿਨ ਭੱਜ ਗਿਆ ਸੀਗਾ ਕੋਰਟ ਦੇ ਵੱਲ ਸਿਕਿਉਰਟੀਆਂ ਲੈਣ ਲਈ, ਠੀਕ ਨਹੀਂ? ਪਹਿਲਾਂ ਪਰਿਵਾਰ ਕੋਲ ਨਹੀਂ ਜਾ ਕੇ ਖੜਾ ਹੋਇਆ, ਠੀਕ ਨਹੀਂ? ਪਰਿਵਾਰ ਨਾਲ ਦੁੱਖ ਸਾਂਝਾ ਨਹੀਂ ਕਰ ਸਕਿਆ, ਜਾ ਕੇ ਸਿਕਿਉਰਟੀਆਂ ਲੈਣ ਨੂੰ ਭੱਜ ਲਿਆ ਪਹਿਲਾਂ ਇਹ ਬੰਦਾ, ਠੀਕ ਨਹੀਂ? ਸਿਕਿਉਰਿਟੀ ਲੈ ਕੇ ਵੀ ਇੱਥੋਂ ਉੱਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਨਹੀਂ ਪਹੁੰਚਿਆ ਗਿਆ। ਤੇ ਅੱਜ ਇਹ ਚੈਨਲਾਂ ਤੇ ਬਹਿ ਕੇ ਕਹਿ ਰਿਹਾ ਵਾ ਪਲਾਸਟਿਕ ਸਰਜਰੀ ਇੱਥੋਂ ਇੱਥੋਂ ਕਰਾਈ ਸੀ। ਤੈਨੂੰ ਕੀ ਪਤਾ? ਤੈਨੂੰ ਅਸੀਂ ਦੱਸਿਆ ਸੀਗਾ, ਤੈਨੂੰ ਅਸੀਂ ਦੱਸਿਆ। ਤੈਨੂੰ ਪਤਾ ਕੀ ਆ ਹੁਣ ਤੱਕ? ਤੂੰ ਕੀਤਾ ਕੀ ਹੁਣ ਤੱਕ? ਤੂੰ ਕਹਿੰਦਾ ਮੈਂ 17 18 ਦਾ ਲੱਗਿਆ ਹੋਇਆ ਵਾਂ। ਕੀਤਾ ਕੀ? ਕਿਹੜਾ ਤੂੰ ਰਾਜ ਕੱਢਿਆ ਅੱਜ ਤੱਕ? ਹੱਦ ਹੋ ਗਈ ਤੇਰੇ ਵਾਲੀ। ਤੂੰ ਕੀਤਾ ਕੀ? ਤੇਰੇ ਕੋਲ ਕਿਹੜੇ ਸਬੂਤ? ਇਹ ਕਹਿ ਰਿਹਾ ਵਾ ਕਿ ਜੀ ਹਜੇ ਆਡੀਓ ਤੋਂ ਵੱਡੇ ਸਬੂਤ ਹੋਰ ਬਾਹਰ ਆਉਣਗੇ। ਰੱਖ ਹੁਣੀ ਜੇ ਤੇਰੇ ਕੋਲ ਕੁਛ ਹੈਗਾ, ਤੇਰੇ ਕੋਲ ਹੈ ਕੀ ਆ? ਸਰਜਰੀ ਵਾਲੀ ਗੱਲ ਜਿਹੜੀ ਅੰਮ੍ਰਿਤਪਾਲ ਨੇ ਸਰਜਰੀ ਕਰਾਈ ਸੀਗੀ ਸੰਤਾਂ ਵਰਗਾ ਦਿਖਣ ਲਈ, ਉਹ ਸਰਜਰੀ ਦੀ ਗੱਲ ਅਸੀਂ ਕੀਤੀ ਸੀ। ਤੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿੰਨਾ ਬਿੱਲ ਆਇਆ ਸੀ, ਤੇ ਉਹ ਬਿੱਲ ਸਾਰਾ ਭਾਈ ਅਵਤਾਰ ਸਿੰਘ ਖੰਡੇ ਨੇ ਪੇ ਕੀਤਾ ਸੀ। ਤੈਨੂੰ ਅਸੀਂ ਦੱਸਿਆ ਤੇ ਤੂੰ ਚੈਨਲਾਂ ਤੇ ਬਹਿ ਕੇ ਗੱਲਾਂ ਮਾਰਨ ਲੱਗ ਗਿਆ।
ਤੇ ਤੂੰ ਹੁਣ ਗੱਲਾਂ ਕਰ ਰਿਹਾ ਸੁਖਪ੍ਰੀਤ ਬਾਈ ਦੇ ਨਾਮ ਲੈ ਰਿਹਾ ਵਾਂ, ਗੁਰਪ੍ਰੀਤ ਬਾਈ ਦਾ ਨਾਮ ਲੈ ਰਿਹਾ। ਪਹਿਲਾਂ ਉਹਦੇ ਗੁਰਪ੍ਰੀਤ ਦੇ ਗੋਲੀਆਂ ਵੱਜ ਗਈਆਂ, ਹੁਣ ਤੂੰ ਸੁਖਪ੍ਰੀਤ ਦੇ, ਰੱਬ ਨਾ ਕਰੇ ਕੋਈ ਨਿੱਕੀ ਕਰਾ ਦੀ। ਉਸ ਪਰਿਵਾਰ ਦਾ ਇੱਕ ਹੀ ਜੀ ਆ ਜਿਹੜਾ ਦੋ ਪਰਿਵਾਰ ਦੇਖ ਰਿਹਾ ਵਾ। ਤੂੰ ਉਹਦੇ ਜਾਨ ਨੂੰ ਜੋਖਮ ਚ ਪਾ ਰਿਹਾ ਵਾ ਹੁਣ ਸੁਖਪ੍ਰੀਤ ਦਾ ਨਾਮ ਲੈ ਲੈ ਕੇ ਆਪਣੀ ਪਬਲਿਸਿਟੀ ਵਾਸਤੇ। ਤੇਰਾ ਕੀ ਹੈ? ਤੂੰ ਤਾਂ ਸਿਕਿਉਰਿਟੀ ਲੈ ਕੇ ਬਹਿ ਗਿਆ। ਤੂੰ ਤਾਂ ਸਾਰਾ ਦਿਨ ਉਹਨਾਂ ਦੇ ਵਕੀਲਾਂ ਨਾਲ ਗੱਲਬਾਤ ਕਰਦਾ ਅੰਮ੍ਰਿਤਪਾਲ ਦੇ। ਮੈਂ ਤੈਨੂੰ ਹਜੇ ਵੀ ਕਹਿੰਦਾ ਟਿਕ ਜਾ, ਟਿਕ ਜਾ। ਮੈਂ ਨਹੀਂ ਚਾਹੁੰਦਾ ਕਿ ਤੂੰ ਇੱਕ ਟਾਈਮ ਸਾਡੇ ਨਾਲ ਰਿਹਾ ਕਿ ਤੇਰਾ ਮੈਂ ਜਮਾਂ ਹੀ ਨੰਗਾ ਕਰ ਦਵਾਂ ਸਾਰਾ ਸੱਚ। ਤੂੰ ਗੱਲਾਂ ਕਰਦਾ ਅੰਮ੍ਰਿਤਪਾਲ ਦੀ, ਤੂੰ ਸਾਰਾ ਦਿਨ ਤਾਂ ਅੰਮ੍ਰਿਤਪਾਲ ਦੇ ਵਕੀਲਾਂ ਨਾਲ ਗੱਲਬਾਤ ਕਰਦਾ। ਨਹੀਂ ਕਰਦਾ ਤਾਂ ਤਾਂ ਦੱਸ। ਬੇਅਦਬੀ ਦਾ ਨਾਟਕ ਖੇਡ ਕੇ ਤੁਸੀਂ ਲੋਕ ਉਹ ਕਰਦੇ ਹੋ, ਲੋਕਾਂ ਤੋਂ ਪਬਲਿਸਿਟੀਆਂ ਲੈਂਦੇ ਹੋ ਤੁਸੀਂ ਬੇਅਦਬੀ ਦਾ ਝੂਠਾ ਨਾਟਕ ਸਾਹਿਬ ਕਰਕੇ। ਉਹ ਤਾਂ ਵਧੀਆ ਹੋ ਗਿਆ ਕਿ ਕੋਈ ਪਿੱਛੇ ਨਹੀਂ ਲੱਗਿਆ ਤੁਹਾਡੇ। ਆਹ ਤਾਂ ਔਕਾਤ ਆ ਤੁਹਾਡੇ ਪਰਿਵਾਰਾਂ ਦੀ। ਜਿਹੜੀ ਤੂੰ ਗੱਲ ਕਰਦਾ ਨਾ ਜਥੇਬੰਦੀ ਦੀ, ਜਿਹੜੀ ਆਹ ਆਪਣੇ ਗੱਲ ਕਰ ਰਿਹਾ ਵਾਂ, ਦੁਆਬਾ ਦਲ, ਤਰਨਾ ਦਲ, ਜਿਹੜੀ ਗੱਲ ਕਰ ਰਿਹਾ ਵਾਂ ਨਾ, ਜਿਹੜੀ ਜਥੇਬੰਦੀ ਦੀ, ਤੂੰ ਮੈਨੂੰ ਪਤਾ ਵਾ ਕਿਵੇਂ ਕ੍ਰੀਏਟ ਹੋਈ ਆ। ਮੈਨੂੰ ਨਾ ਮਜਬੂਰ ਕਰ, ਮੈਨੂੰ ਨਾ ਮਜਬੂਰ ਕਰ ਕਿ ਮੈਂ ਸਾਰਾ ਕੁਝ ਦੱਸ ਦਵਾਂ। ਤੂੰ ਗੁਰਪ੍ਰੀਤ ਦਾ ਨਾਮ ਲੈ ਰਿਹਾ ਬਾਈ ਦਾ, ਫਿਰ ਸੁਖਪ੍ਰੀਤ ਦਾ ਲੈ ਰਿਹਾ, ਉਹਨਾਂ ਦੀ ਜਾਨ ਜੋਖਮ ਚ ਪਾ ਰਿਹਾ ਹੈਂ। ਦੱਸ, ਉਹ ਵਿਚਾਰੇ ਆਪਣਾ ਉਹ ਇੱਕ ਛੱਡ ਦੋ ਪਰਿਵਾਰ ਦੇਖ ਰਿਹਾ ਬੰਦਾ, ਇਕੱਲਾ ਹੀ ਰਹਿ ਗਿਆ ਉਹ ਭਰਾ। ਮੈਂ ਉਹਦੇ ਨਾਲ ਪਰਸੋਂ ਕੀਤੀ, ਉਹਦੀ ਗੱਲਾਂ ਸੁਣ ਕੇ ਰੋਣ ਹੱਕਾ ਹੋ ਗਿਆ ਮੈਂ ਯਾਰ, ਕਿ ਇੱਕ ਬੰਦੇ ਦੇ ਉੱਪਰ ਕਿੰਨੀ ਜ਼ਿੰਮੇਵਾਰੀ ਆ ਗਈ ਹੈ ਯਾਰ। ਹੈਂ, ਉਹ ਆਪਣਾ ਕੈਨੇਡਾ ਵਿੱਚ ਪਤਾ ਨਹੀਂ ਕਿਵੇਂ ਆਪਣਾ ਕੰਮ ਕਾਰ ਕਰਕੇ ਤੇ ਪਰਿਵਾਰ ਦੋਨੇ ਦੇਖ ਰਿਹਾ ਵਾ, ਤੇ ਤੂੰ ਸਰੇਆਮ ਨਾਮ ਲੈ ਰਿਹਾ ਵਾ ਕਿ ਹਜੇ ਬਹੁਤ ਵੱਡੇ ਹੋਰ ਸਬੂਤ ਕੱਢਾਂਗੇ ਜੀ ਅਸੀਂ ਬਾਹਰ। ਤੂੰ ਕੀ ਕੱਢਿਆ ਓਏ ਬਾਹਰ ਹੁਣ ਤੱਕ? ਤੂੰ ਕੱਢਿਆ ਕੀ ਆ ਹੁਣ ਤੱਕ ਦੱਸ? ਤੇਰੇ ਪੱਲੇ ਕੀ ਸੀਗਾ ਤੂੰ ਕੱਢਿਆ ਜਿਹੜਾ? ਮੈਨੂੰ ਦੱਸ ਦੇ ਤੇਰੇ ਪੱਲੇ ਕੀ ਸੀਗਾ? ਜਿਸ ਦਿਨ ਉੱਥੇ ਪਾਸਟਰ ਨੂੰ ਸਜ਼ਾ ਹੋਣ ਲੱਗੀ ਆ, ਲੈ ਹੁਣ ਸੁਣ ਲਓ, ਉਹ ਪਾਸਟਰ ਬਲਜਿੰਦਰ ਵਾਲਾ ਕੇਸ ਲਾ ਲਓ, ਜਿੱਦਣ ਉੱਥੇ ਉਹਨੂੰ ਸਜ਼ਾ ਹੋਣ ਲੱਗੀ ਤੂੰ ਜਾ ਕੇ ਨਾਲ ਖੜ ਗਿਆ। ਉਹ ਤਾਂ 18 ਦਾ ਕੇਸ ਚੱਲਦਾ, ਲਿਆ 18 ਦੀ ਕੋਈ ਵੀਡੀਓ ਜਿੱਥੇ ਤੂੰ 18 ਦੇ ਵਿੱਚ ਉਸ ਭੈਣ ਦੇ ਨਾਲ ਤੁਰਿਆ ਹੋਵੇਂ, ਲਿਆ ਕੱਢ ਵੀਡੀਓ ਪੁਰਾਣੀ, ਲਿਆ ਕੱਢ ਵੀਡੀਓ। ਮੈਂ ਪਾਸਟਰ ਬਲਜਿੰਦਰ ਨੂੰ ਜਿੱਦਣ ਸਜ਼ਾ ਹੋਈ ਆ ਨਾ, ਜਿਹੜਾ ਇਹ ਬੰਦਾ ਫੜੀਆਂ ਮਾਰਦਾ ਸੀ, ਕਰਾਤਾ ਸੀ ਕਰਾਤਾ, ਨਾਲ ਆਪਣੇ ਪਰਿਵਾਰ ਨੂੰ ਲੈ ਕੇ ਪਹੁੰਚਿਆ ਹੋਇਆ ਸੀਗਾ, ਜੁੱਤੀਆਂ ਮਾਰ ਰਿਹਾ ਸੀ। ਇਹਨੂੰ ਇਹ ਪੁੱਛੋ ਕਿ 18 ਦਾ 17 ਦਾ ਕੇਸ ਚੱਲਦਾ ਸੀ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਲਿਆ ਪੁਰਾਣੀ ਵੀਡੀਓ 18 ਦੀ, ਜਦ ਸਜ਼ਾ ਹੋਣ ਲੱਗ ਗਈ ਉੱਥੇ ਜਾ ਕੇ ਉਹਦੇ ਨਾਲ ਖੜ ਕੇ ਅਸੀਂ ਕਰਾਤਾ ਜੀ। ਤੇਰੀ ਹੈਗੀ ਆ ਔਕਾਤ ਇੰਨੀ? ਸਾਨੂੰ ਪਤਾ ਤੂੰ ਕਿੰਨੇ ਕੁ ਜੋਗਾ। ਤੂੰ ਸਾਰਿਆਂ ਦੀ ਜਾਨ ਜੋਖਮ ਚ ਪਾ ਰਿਹਾ ਐਡੀਆਂ ਵੱਡੀਆਂ ਗੱਲਾਂ ਕਰਕੇ ਚੈਨਲ ਦੇ। ਜੇ ਤੇਰੇ ਕੋਲ ਆਡੀਓ ਤੋਂ ਵੱਡਾ ਕੁਝ ਹੈਗਾ ਵਾ, ਲਿਆ ਰੱਖ ਸਬੂਤ, ਰੱਖ ਸਬੂਤ। ਮੇਰਾ ਤੈਨੂੰ ਓਪਨ ਚੈਲੰਜ ਆ, ਲੈ ਸਾਡੀਆਂ ਪੁਰਾਣੀਆਂ ਇੰਟਰਵਿਊ ਕੱਢ ਲਓ। ਅਸੀਂ ਦੱਸਿਆ ਸੀ ਲੋਕਾਂ ਨੂੰ, ਮੈਂ ਤੇ ਰੋਮੀ ਨੇ, ਅਸੀਂ ਆਪਣੀ ਜਾਨ ਤੇ ਖੇਡ ਰਹੇ। ਮੈਂ ਤਾਂ ਕੋਈ ਸਿਕਿਉਰਿਟੀ ਵੀ ਨਹੀਂ ਲਈ ਹੋਈ, ਮੈਂ ਤਾਂ ਕੋਈ ਸਿਕਿਉਰਿਟੀ ਵੀ ਨਹੀਂ ਲਈ ਹੈਗੀ।
ਤੁਸੀਂ ਤਾਂ ਜਦੇ ਦੂਜੇ ਦਿਨ ਹੀ, ਦੂਜੇ ਦਿਨ ਛੱਡੋ, ਜਿੱਦਣ ਗੋਲੀਆਂ ਵੱਜੀਆਂ ਨੇ, ਇਹ ਬੰਦਾ ਤਾਂ ਉਸੇ ਦਿਨ ਹੀ ਲੱਗ ਗਿਆ ਸੀ ਜਾਂ ਵਕੀਲਾਂ ਨੂੰ ਫੋਨ ਕਰਨ ਕਿ ਮੈਨੂੰ ਸਿਕਿਉਰਿਟੀ ਦਵਾਓ ਭਾਈ। ਇਹ ਤਾਂ ਉਸੇ ਦਿਨ ਹੀ ਲੱਗ ਗਿਆ ਸੀ ਜਦੋਂ ਗੁਰਪ੍ਰੀਤ ਦੇ ਪਹਿਲਾਂ ਉਹਦੇ ਸਿਕਿਉਰਿਟੀ ਲੈ ਕੇ ਵੀ ਇਸ ਤੋਂ ਉਹਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਨਹੀਂ ਪਹੁੰਚਿਆ ਗਿਆ। ਹਜੇ ਤੱਕ ਵੀ ਦੁੱਖ ਸਾਂਝਾ ਕਰਨ ਨਹੀਂ ਪਹੁੰਚਿਆ ਉਹਦੇ ਪਰਿਵਾਰ ਨਾਲ। ਇਹ ਅੱਜ ਤੱਕ ਗੁਰਪ੍ਰੀਤ ਬਾਈ ਨੂੰ ਮਿਲਿਆ ਨਹੀਂ ਹੋਣਾ। ਇਹ ਗੱਲਾਂ ਕਰਦਾ ਕਿਹੜੀਆਂ ਸਰਜਰੀ ਦੀਆਂ ਇਹ? ਉਹ ਅਸੀਂ ਦੱਸਿਆ ਸੀਗਾ। ਬਿੱਲ ਪੇ ਕਿਹਨੇ ਕੀਤਾ ਸੀ? ਭਾਈ ਅਵਤਾਰ ਸਿੰਘ ਖੰਡੇ ਨੇ। ਭਾਈ ਅਵਤਾਰ ਸਿੰਘ ਖੰਡੇ ਦਾ ਯਾਦਗਾਰੀ ਸਮਾਗਮ ਮਨਾਇਆ ਗਿਆ ਅੰਮ੍ਰਿਤਸਰ ਦੇ ਵਿੱਚ, ਤੂੰ ਉੱਥੇ ਨਹੀਂ ਪਹੁੰਚਿਆ। ਦੀਪ ਬਾਈ ਦੀ ਬਰਸੀ ਤੇ ਨਹੀਂ ਤੂੰ ਕਦੇ ਆਇਆ। ਤੂੰ ਗੱਲਾਂ ਕਿਹੜੀਆਂ ਕਰਦਾ ਯਾਰ ਤੂੰ? ਹੱਦ ਹੋ ਗਈ ਤੇਰੇ ਵਾਲੀ ਯਾਰ। ਤੁਸੀਂ ਫੇਮ ਲਈ ਹਰੇਕ ਦੀ ਜਾਨ ਜੋਖਮ ਚ ਪਾਈ ਜਾਂਦੇ ਪਏ ਹੋ ਯਾਰ ਤੁਸੀਂ। ਜੇ ਤੇਰੇ ਕੋਲ ਆਡੀਓ ਤੋਂ ਵੱਡਾ ਕੁਝ ਹੈਗਾ, ਲਿਆ ਰੱਖ, ਮੇਰਾ ਤੇਰਾ ਓਪਨ ਚੈਲੰਜ ਆ। ਜਿਹੜੇ ਮਰਜ਼ੀ ਚੈਨਲ ਤੇ ਆ ਜਾ, ਮੇਰੇ ਨਾਲ ਬਹਿ ਜਾ, ਆ ਜਾ, ਮੈਂ ਆਪਣੇ ਤੇਰੇ ਨਾਲ ਡਿਬੇਟ ਕਰਨ ਨੂੰ ਤਿਆਰ ਆ। ਤੂੰ 17 ਤੋਂ ਲੈ ਕੇ ਹੁਣ ਤੱਕ ਕੀ ਕੀਤਾ? ਲਿਆ ਰੱਖ ਸਬੂਤ, ਅਸੀਂ ਰੱਖਾਂਗੇ ਸਬੂਤ, ਅਸੀਂ ਕੀ ਕੁਛ ਕੀਤਾ ਵਾ। ਹੈਂ, ਤੂੰ ਸਾਰਿਆਂ ਦੀ ਜਾਨ ਜੋਖਮ ਚ ਪਾ ਰਿਹਾ। ਉਹ ਬੰਦਾ ਵਿਚਾਰਾ ਪਤਾ ਨਹੀਂ ਕਿਵੇਂ ਆਪਣਾ ਦਿਹਾੜੀ, ਕਿਵੇਂ ਆਪਣੀ ਜਾਨ ਬਚਾਈ ਬੈਠਾ ਵਾ ਕੈਨੇਡਾ 'ਚ। ਤੂੰ ਉਹਦਾ ਨਾਮ ਲੈ ਰਿਹਾ ਵਾ ਸਰੇਆਮ। ਤੂੰ ਆਪਣੇ ਫੇਮ ਲੈਣ ਲਈ ਆਪਣੇ ਚੈਨਲਾਂ ਤੇ ਉਹ ਕਰਨ ਨੂੰ, ਤੂੰ ਕੀਤਾ ਕੀ ਆ ਹੁਣ ਤੱਕ ਯਾਰ? ਸ਼ਿਵ ਸੈਨਾ ਨਾਲ ਬਹਿ ਕੇ, ਜਿਹੜੇ ਸ਼ਿਵ ਸੈਨਾ ਵਾਲੇ, ਹੋਰ ਸੁਣ ਲਓ, ਜਿਹੜੀ ਸ਼ਿਵ ਸੈਨਾ ਸਾਰਾ ਦਿਨ ਸੰਤਾਂ ਨੂੰ ਅਪਸ਼ਬਦ ਬੋਲਦੀ ਆ, ਉਹਨਾਂ ਨਾਲ ਬਹਿ ਕੇ ਇਹ ਪ੍ਰੈਸ ਕਾਨਫਰੰਸਾਂ ਕਰਦਾ ਵਾ, ਤਾਂ ਹੀ ਇਹਦਾ ਸਾਥ ਛੱਡਤਾ ਸੀ। ਮੈਨੂੰ ਨਾ ਮਜਬੂਰ ਕਰ ਕਿ ਮੈਂ ਤੇਰਾ ਨਾਮ ਲੈ ਕੇ ਗੱਲ ਕਰਾਂ, ਫੇਰ ਬਹੁਤ ਕੁਝ ਖੁੱਲੂਗਾ। ਮੈਂ ਤੈਨੂੰ ਦੱਸਤੀ ਗੱਲ, ਫੇਰ ਬਹੁਤ ਕੁਝ ਖੁੱਲੂਗਾ। ਹੱਦ ਹੋ ਗਈ ਤੇਰੇ ਵਾਲੀ। ਤੂੰ ਲੱਗਿਆ ਹੋਇਆ ਇੱਥੇ ਉਹ ਕਰਨ ਕਿ ਹਾਂਜੀ ਉਹ ਕਰਤਾ ਜੀ, ਉਹ ਕਰਤਾ ਜੀ। ਅਸੀਂ ਕੀਤਾ ਕੀ ਤੂੰ ਓਏ? ਸਿਵਾ ਸਿਕਿਉਰਿਟੀ ਲਏ ਤੋਂ ਤੂੰ ਕੀਤਾ ਕੀ? ਕੀ ਰੱਖਿਆ ਤੂੰ ਦੱਸ? ਕੀ ਰੱਖਿਆ ਤੂੰ? ਕਿੱਥੇ ਪਹੁੰਚਿਆ ਅੱਜ ਤੱਕ? ਕਿਹਦੇ ਦੁੱਖ ਸੁੱਖ 'ਚ ਜਾ ਕੇ ਖੜਾ ਹੋਇਆ ਤੂੰ? ਮੈਨੂੰ ਬਸ ਇਹ ਦੱਸ ਦੇ, ਮੈਨੂੰ ਦੱਸ ਦੇ ਭਾਈ, ਕਿਹਦੇ ਦੁੱਖ ਸੁੱਖ 'ਚ ਪਹੁੰਚਿਆ ਤੂੰ? ਹਜੇ ਤਾਂ ਮੈਂ ਹੋਰ ਨਹੀਂ ਕਈ ਗੱਲਾਂ ਕਰ ਰਿਹਾ ਕਿ ਤੂੰ ਕੀ ਗੱਲਾਂ ਕੀਤੀਆਂ ਸੀਗੀਆਂ। ਤਰਨਾ ਦਲ, ਮੈਂ ਉਸ ਜਥੇਬੰਦੀ ਨੂੰ ਵੀ ਕਹਿਣਾ ਕਿ ਇਹ ਇੱਕ ਤੁਹਾਡੇ ਜਥੇਬੰਦੀ ਦਾ ਨਾਮ ਲੈ ਕੇ ਲੋਕਾਂ ਨੂੰ ਫੇਮ ਖੱਟ ਰਿਹਾ ਵਾ ਨਾ ਜਿਹੜਾ, ਇਹਨੂੰ ਪੁੱਛੋ ਕਿ ਤੇਰੇ ਕੋਲ ਕਿਹੜੀ ਤਰਨਾ ਦਲ ਦੀ ਜਥੇਬੰਦੀ ਆ ਗਈ। ਇਹਨੂੰ ਪੁੱਛੋ ਕਿ ਤਰਨਾ ਦਲ ਜੇ ਜਥੇਬੰਦੀ ਇਹਦੀ ਕਿੱਥੋਂ ਕ੍ਰੀਏਟ ਹੋ ਗਈ। ਉਹ ਮੈਨੂੰ ਪਤਾ ਕਿਵੇਂ ਕ੍ਰੀਏਟ ਹੋਈ ਆ। ਤੂੰ ਉਹਨਾਂ ਚੋਂ ਆ ਜਿਹੜਾ ਫੇਮ ਲਈ ਨਾ, ਜਿਹੜਾ ਫੇਮ ਲਈ ਕਿਸੇ ਨਾਲ ਵੀ ਬਹਿ ਸਕਦਾ ਵਾ। ਤੈਨੂੰ ਦੱਸਿਆ, ਸ਼ਿਵ ਸੈਨਾ ਨਾਲ ਬਹਿ ਗਿਆ ਤੂੰ। ਮੈਂ ਹਜੇ ਹੋਰ ਸਬੂਤ ਆਉਣਗੇ ਜੀ, ਆਡੀਓ ਤੋਂ ਵੱਡੇ ਸਬੂਤ ਆਉਣਗੇ। ਫੇਰ ਹੁਣੇ ਹੀ ਰੱਖ ਨਾ। ਆਡੀਓ ਤੂੰ ਕੀਤੀ ਆ, ਉਹ ਪਤਾ ਹੀ ਹੈ ਕਿੱਧਰੋਂ ਆਪਣੇ ਕਿਵੇਂ ਉਹ ਕਿਵੇਂ ਬਾਈ ਨੇ ਕਿਵੇਂ ਜਾਨ ਜੋਖਮ 'ਚ ਲੈ ਕੇ ਕੀਤੀ। ਜਿਹੜੀ ਤੂੰ ਸਰਜਰੀ ਦੀ ਗੱਲ ਕਰਦਾ ਵਾ ਨਾ, ਉਹ ਤੈਨੂੰ ਐਗਜ਼ੈਕਟ ਪਤਾ ਵੀ ਨਹੀਂ ਹੈ ਨਹੀਂ ਕਿਹੜੀ ਸਰਜਰੀ ਹੋਈ ਸੀ, ਕਿਵੇਂ, ਕਿੱਥੇ ਕਿੱਥੇ ਹੋਈ ਸੀ। 3000 ਪਾਉਂਡ ਦਾ ਬਿੱਲ ਆਇਆ ਸੀ, 3000, 3200 ਪਾਉਂਡ ਦਾ ਬਿੱਲ।
ਉਹ ਵੀ ਭਾਈ ਅਵਤਾਰ ਸਿੰਘ ਖੰਡੇ ਨੇ ਦਿੱਤਾ ਸੀ। ਅਸੀਂ ਵੀ ਕਿਹਾ ਸੀ, ਉਹ ਦੱਸਿਆ ਸੀ ਕਿ ਪਹਿਲਾਂ ਦੁਬਈ ਤੋਂ ਜਾਰਜੀਆ ਗਿਆ, ਜਾਰਜੀਆ ਤੋਂ ਫੇਰ ਦੁਬਈ, ਫੇਰ ਇੰਡੀਆ ਆਇਆ। ਤੈਨੂੰ ਪਤਾ ਕੀ ਸੀ? ਤੈਨੂੰ ਅਸੀਂ ਦੱਸਿਆ ਸਾਰਾ ਕੁਝ। ਤੂੰ ਅੱਜ ਬਹਿ ਕੇ, ਸਾਨੂੰ ਨਹੀਂ ਨਾ ਪਤਾ ਸੀ ਕਿ ਤੂੰ ਸਾਨੂੰ ਇਹੋ ਕਰੇਂਗਾ, ਸਾਡੀ ਉਹ ਜਾਨ ਜੋਖਮ 'ਚ ਪਾਏਂਗਾ। ਤੇਰੇ ਵਰਗੇ ਦਾ ਕੀ ਆ? ਤੂੰ ਤਾਂ ਸਾਰਾ ਦਿਨ ਉਹਨਾਂ ਦੇ ਵਕੀਲਾਂ ਨਾਲ ਗੱਲਬਾਤ ਕਰਦਾ। ਇੱਕ ਪਾਸੇ ਤੂੰ ਕਹਿੰਦਾ ਮੈਂ ਅੰਮ੍ਰਿਤਪਾਲ ਦਾ ਵਿਰੋਧੀ ਆ, ਸਾਰਾ ਦਿਨ ਤੂੰ ਉਹਨਾਂ ਦੇ ਵਕੀਲਾਂ ਨਾਲ ਗੱਲਬਾਤ ਕਰਦਾ। ਮੈਂ ਤੈਨੂੰ ਦੱਸਤੀ ਗੱਲ, ਟਿਕ ਜਾ, ਟਿਕ ਜਾ। ਇਸ ਤੋਂ ਪਹਿਲਾਂ ਕਿ ਮੈਂ ਹੋਰ ਲਿਆ ਕੇ ਬੰਦੇ live 'ਚ ਲਿਆਵਾਂ ਤੇ ਤੇਰੇ ਜਿਹੜੇ ਉਹ ਹੈਗੇ, ਤੇਰਾ ਜੋ ਰੱਖਿਆ ਹੋਇਆ, ਠੀਕ ਨਹੀਂ? ਅਸੀਂ ਵੱਡਿਆਂ ਦੇ ਮੂੰਹ ਨੂੰ ਚੁੱਪ ਬੈਠੇ ਸੀ, ਮੈਂ ਹਜੇ ਵੀ ਤੇਰਾ ਨਾਂ ਨਹੀਂ ਲਿਆ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ, ਫਿਰ ਨਾ ਕਹੀਂ ਮੈਂ ਤੈਨੂੰ ਦੱਸਿਆ ਨਹੀਂ। ਤੂੰ ਉਸ ਸਾਰਿਆਂ ਦੀ ਜਾਨ ਜੋਖਮ 'ਚ ਪਾ ਰਿਹਾ ਮੈਂ ਆਹ ਗੱਲਾਂ ਕਰਕੇ। ਜੇ ਤੇਰੇ ਕੋਲ ਕੋਈ ਹੈਗਾ ਤੂੰ ਰੱਖ, ਤੂੰ ਹੁਣ ਤੱਕ ਰੱਖਿਆ ਕੀ ਹੈ? ਕੁਛ ਵੀ ਨਹੀਂ, ਸਿਰਫ ਫੋਕੀਆਂ ਫੜਾਂ, ਫੋਕੀਆਂ ਫੜਾਂ ਐ ਕਰ ਦਾਂਗੇ। ਉਹ ਪਹਿਲਾਂ ਸਿਕਿਉਰਿਟੀ ਵਾਪਸ ਕਰ ਆਪਣੀ, ਫੇਰ ਗੱਲਾਂ ਕਰੀਂ। ਪਹਿਲਾਂ ਆਪਣੀ ਸਿਕਿਉਰਿਟੀ ਵਾਪਸ ਕਰ ਜਿਹੜੀ ਤੂੰ ਰਿਟ ਦਵਾ ਆਪਣੇ ਹਾਈ ਕੋਰਟਾਂ 'ਚ ਪਾ ਕੇ ਰਿਟ ਲਈ ਆ, ਉਹ ਵਾਪਸ ਕਰ ਪਹਿਲਾਂ ਤੂੰ, ਫੇਰ ਤੈਨੂੰ ਕਹਾਂਗੇ ਕਿ ਹਾਂ ਤੂੰ ਹੈਗਾ, ਤੂੰ ਖੜਾ ਵਾ ਸੱਚਾਈ ਤੇ, ਤੇ ਤੂੰ ਬਹਾਦਰ ਆ। ਬਹਿ ਕੇ ਚੈਨਲਾਂ ਤੇ ਕੋਈ ਬਹਾਦਰ ਨਹੀਂ ਬਣ ਜਾਂਦਾ ਫੇਕ ਪਾ ਕੇ ਤੇ ਫੇਕ ਕਿਸੇ ਦਾ ਨਾਂ ਲੈ ਕੇ। ਕਮਾਲ ਹੋ ਗਈ ਯਾਰ ਇਹਦੀ ਬੰਦੇ ਦੀ, ਹੈ ਇਹਨੇ ਚੰਗਾ ਸ਼ਰਮ ਲਾਹ ਲਈ ਦੱਸ। ਹਰੇਕ ਕੰਮ 'ਚ ਹੀ ਮੈਂ ਮੈਂ ਕਰੀ ਜਾਂਦਾ ਬੈਠਾ ਉੱਤੇ। ਆਡੀਓ ਤੋਂ ਵੱਡੇ ਸਾਡੇ ਕੋਲ ਕੱਢ ਫੇਰ ਰੱਖ, ਫੇਰ ਰੱਖਦਾ ਕਿਉਂ ਨਹੀਂ? ਫੇਰ ਕੀ ਦੇਖਦਾ ਕੀ ਪਿਆ ਵਾ? ਹੁਣ ਆਡੀਓ ਤੋਂ ਵੱਡਾ ਤੇਰੇ ਕੋਲ ਕੀ ਆ? ਲੈ ਕੱਢ, ਕੁਛ ਵੀ ਨਹੀਂਗਾ, ਸਾਨੂੰ ਵੀ ਪਤਾ ਤੇਰੇ ਕੋਲ ਕੁਛ ਨਹੀਂਗਾ। ਤੇਰੀ ਇਨਕੁਆਇਰੀ ਸਾਰੀ ਕਢਾਈ ਹੋਈ ਆ। ਤੂੰ ਸਾਡੇ ਗਰੁੱਪ ਦੇ ਵਿੱਚ ਸਾਰੇ ਦੇ ਵਿੱਚ ਨਾ ਇੱਕ ਇਹੋ ਜਿਹਾ ਬੰਦਾ ਸੀ ਜਿਹਦੇ ਬਾਰੇ ਸਾਨੂੰ ਲੇਟ ਪਤਾ ਲੱਗਿਆ। ਤੂੰ ਸਾਰਾ ਦਿਨ ਉਹਦੇ ਵਕੀਲਾਂ ਨਾਲ ਗੱਲਬਾਤ ਕਰਦਾ, ਸਾਰਾ ਦਿਨ ਦਿਹਾੜੀ ਚਾਰ ਚਾਰ ਵਾਰੀ ਗੱਲ ਕਰਦਾ ਤੂੰ ਉਹਨਾਂ ਦੇ ਵਕੀਲਾਂ ਨਾਲ। ਤੂੰ ਕਿਹੜੇ ਪਾਸੇ ਤੂੰ ਆਪਣੇ ਪਾਸ ਅੰਮ੍ਰਿਤਪਾਲ ਦਾ ਵਿਰੋਧੀ ਦੱਸਦਾ ਆਪਣੇ ਆਪ ਨੂੰ? ਪਤਾ ਨਹੀਂ, ਮੈਂ ਤਾਂ ਹਜੇ ਤੈਨੂੰ, ਮੈਂ ਚਾਹੁੰਦਾ ਨਹੀਂ ਕਿ ਹਜੇ ਹੋਰ ਕਈ ਚੀਜ਼ਾਂ ਨੇ ਜਿਹੜੀ ਰੱਖਾਂ ਇਹਦੇ ਵਿੱਚ, ਸਮਝ ਗਿਆ ਨਾ? ਮੈਂ ਫਿਰ ਨਾ ਕਹੀਂ, ਜਿੱਥੇ ਕਹੇਂਗਾ ਉੱਥੇ ਆਉਣ ਨੂੰ ਤਿਆਰ ਆ ਅਸੀਂ। ਤੇਰੇ ਤੋਂ ਸਾਰੇ ਅੱਕੇ ਪਏ ਨੇ ਸਾਰੇ, ਜਿਹੜੀਆਂ ਤੂੰ ਗੱਲਾਂ ਕਰ ਰਿਹਾ ਬਹਿ ਕੇ ਇੱਥੇ, ਸਮਝ ਗਿਆ ਨਾ? ਤੂੰ ਡਰ ਕਿਸੇ, ਤੇਰੇ ਵਰਗੇ ਬੰਦੇ ਨਾ ਆਪ ਤਾਂ ਸਿਕਿਉਰਟੀਆਂ ਲੈ ਕੇ ਘਰੇ ਬਹਿ ਗਏ, ਠੀਕ ਨਹੀਂ? ਆਪਣੇ ਆਪ ਹੀ ਬੰਦਾ ਕ੍ਰੀਏਟ ਕਰ ਲੈਂਦੇ ਨੇ, ਧਮਕੀਆਂ ਦਵਾ ਲੈਂਦੇ ਨੇ। ਮੈਂ ਫਿਰ ਉਹ ਕਰਾਂ ਗੱਲ ਹੁਣ ਲੁਧਿਆਣੇ ਵਾਲੇ ਕੇਸ ਦੀ। ਜਿੱਦਣ ਅੰਮ੍ਰਿਤਪਾਲ ਦਾ ਇੱਕ ਫੋਨ, ਤੇਰੇ ਅੰਮ੍ਰਿਤਪਾਲ ਦੇ ਕਿਸੇ ਬੰਦੇ ਨੇ ਤੈਨੂੰ ਫੋਨ ਕੀਤਾ ਸੀ, ਜਿਹਨੇ ਕਿਹਾ ਸੀ ਕਿ ਅੰਮ੍ਰਿਤਪਾਲ 11ਵਾਂ 12ਵਾਂ ਗੁਰੂ ਆ ਸਾਡੇ ਲਈ, ਤੂੰ ਉਹਦੇ ਤੇ ਪਰਚਾ ਕਿਉਂ ਨਹੀਂ ਕਰਾਇਆ? ਲੈ ਇਹੀ ਦੱਸ ਦੀਂ ਫਿਰ ਲੋਕਾਂ ਨੂੰ ਹੁਣ। ਤੂੰ ਉਹ ਤੇ ਪਰਚਾ ਕਿਉਂ ਨਹੀਂ ਕਰਾਇਆ, ਇਹੀ ਦੱਸ ਦੀਂ। ਚੱਲ, ਇਹ ਵੀ ਰਹਿ ਗਈ ਕਿ ਤੂੰ ਪਰਚਾ ਕਿਉਂ ਨਹੀਂ ਕਰਾਇਆ, ਇਹੀ ਦੱਸ ਦੀਂ।
ਜਦ ਐਡੀ ਵੱਡੀ ਤੈਨੂੰ ਕਿਹਾ ਕਿ ਪਰਚਾ ਕਰਾ ਉਹਦੇ ਤੇ, ਤੂੰ ਪਰਚਾ ਕਿਉਂ ਨਹੀਂ ਕਰਾਇਆ? ਤੂੰ ਨੰਬਰ ਲੈ ਲਿਆ, ਸਭ ਕੁਝ ਕਢਾ ਲਿਆ ਉਹਦਾ, ਤੂੰ ਪਰਚਾ ਕਿਉਂ ਨਹੀਂ ਕਰਾਇਆ? ਲੈ ਇਹ ਵੀ ਦੱਸ ਦੀਂ। ਫੇਰ ਜਿਹੜਾ ਇੱਕ ਬੇਅਦਬੀ ਦਾ ਨਾਟਕ ਤੁਸੀਂ ਖੇਡਿਆ, ਉਹ ਪਰਚਾ ਤੁਸੀਂ ਕਿਉਂ ਨਹੀਂ ਕਰਾਇਆ? ਐਡਾ ਰੌਲਾ ਰੱਪਾ ਪਾ ਕੇ ਤੇਰੇ ਪਰਿਵਾਰ ਨੇ ਪਰਚਾ ਕਿਉਂ ਨਹੀਂ ਕਰਾਇਆ? ਉਹ ਕੋਈ ਦੇਖਿਆ ਕਿਸੇ ਨੇ? ਕੋਈ ਵੀਡੀਓ ਆਈ ਕੋਈ ਸਾਹਮਣੇ ਬੇਅਦਬੀ ਦੀ? ਮੈਂ ਫੇਰ ਤੈਨੂੰ ਕਹਿੰਦਾ ਟਿਕ ਜਾ, ਟਿਕ ਜਾ, ਟਿਕ ਜਾ, ਤੂੰ ਆਪਣਾ ਜੋ ਕਰਦਾ ਕਰੀ ਚੱਲ, ਸਾਨੂੰ ਕੋਈ ਮਤਲਬ ਨਹੀਂ। ਪਰ ਆ ਜਿਹੜਾ ਤੂੰ ਸੁਖਪ੍ਰੀਤ ਤੇ ਗੁਰਪ੍ਰੀਤ ਦਾ ਨਾਮ ਲੈ ਕੇ ਪਬਲਿਸਿਟੀ ਲੈ ਰਿਹਾ ਨਾ, ਬੰਦ ਕਰ ਦੇ। ਲੈਣ ਨੂੰ ਅਸੀਂ ਵੀ ਲੈ ਸਕਦੇ ਹਾਂ, ਪਰ ਨਾ, ਅਸੀਂ ਨਹੀਂ ਚਾਹੁੰਦੇ ਕਿ ਇੱਕ ਮਾਂ ਦਾ ਪੁੱਤ ਤਾਂ ਹੋ ਗਿਆ, ਦੂਜੇ ਨੂੰ ਵੀ ਹੋ ਜਾਵੇ ਕੁਛ। ਤੇਰਾ ਕੀ ਜਾਣਾ, ਤੂੰ ਤਾਂ ਪਬਲਿਸਿਟੀ ਫੇਰ ਉਹਦੇ ਨਾਮ ਤੇ ਲੈ ਲਾਂਗੇ। ਰੱਬ ਨਾ ਕਰੇ ਜੇ ਉਹਨੂੰ ਸੁਖਪ੍ਰੀਤ ਨੂੰ, ਰੱਬ ਨਾ ਕਰੇ ਜੇ ਕੁਛ ਹੁੰਦਾ ਨਾ, ਤੇਰੇ ਵਰਗਾ ਤਾਂ ਉਹਦੇ ਵੀ ਦੁੱਖ ਸੁੱਖ 'ਚ ਨਹੀਂ ਜਾ ਕੇ ਖੜਨਾ ਉਹਨੇ ਵੀ, ਜਾਂ ਪਹਿਲੇ ਨਹੀਂ ਖੜ ਸਕਿਆ। ਤੂੰ ਗੁਰਪ੍ਰੀਤ ਨੂੰ ਅੱਜ ਤੱਕ ਨਹੀਂ ਮਿਲਿਆ, ਤੂੰ ਗੁਰਪ੍ਰੀਤ ਨੂੰ ਅੱਜ ਤੱਕ ਨਹੀਂ ਮਿਲਿਆ, ਤੈਨੂੰ ਓਪਨ ਚੈਲੰਜ ਦਿੰਦਾ, ਦਿਖਾ ਕਿੱਥੇ ਮਿਲਿਆ ਤੂੰ ਅੱਜ ਤੱਕ। ਨਹੀਂ ਤਾਂ ਮੈਂ ਦਿਖਾਊਂਗਾ ਅਸੀਂ ਕਿੱਥੇ ਕਿੱਥੇ ਤੇ ਕਿੰਨੀ ਕੁ ਵਾਰ ਕਦੋਂ ਦੇ ਮਿਲੇ ਹੋਏ ਆ, ਨਹੀਂ ਤਾਂ ਮੈਂ ਦਿਖਾਊਂਗਾ। ਨਾਲੇ ਇਹ ਵੀ ਤੈਨੂੰ ਮੈਂ ਕਹਿੰਦਾ, ਇਹ ਵੀ ਦਿਖਾ ਦੀਂ, ਇਹ ਵੀ ਤੈਨੂੰ ਓਪਨ ਚੈਲੰਜ ਆ, ਦਿਖਾ ਦੀਂ ਕਿ ਪਲਾਸਟਿਕ ਸਰਜਰੀ ਵਾਲੀ ਗੱਲ ਤੂੰ ਕੀਤੀ ਸੀ ਜਾਂ ਅਸੀਂ ਰੱਖੀ ਸੀ ਸਾਰਿਆਂ ਸਾਹਮਣੇ। ਲੈ ਇਹ ਵੀ ਤੈਨੂੰ ਚੈਲੰਜ ਆ ਮੇਰਾ। ਬੰਦਾ ਬਣ ਜਾ, ਮੈਂ ਤੈਨੂੰ ਦੱਸਾਂ, ਤੂੰ ਆਪਣਾ ਜੋ ਕਰਦਾ ਫੇਮ ਲਈ ਕਰੀ ਚੱਲ, ਸਾਨੂੰ ਕੋਈ ਮਤਲਬ ਨਹੀਂ। ਇੱਕ ਇਹ ਕਹਿੰਦਾ ਜੀ ਆਪਣੇ ਸ਼ਿਵ ਸੈਨਾ ਨਾਲ ਤਾਂ ਕਈ ਵਾਰ ਬੈਠਣਾ ਪੈ ਜਾਂਦਾ, ਅੱਜ ਤਾਂ ਅੱਛਾ ਅੱਛਾ ਬੈਠਣਾ ਪੈ ਜਾਂਦਾ ਹੈ। ਦੱਸੋ ਇਹਦੀ ਦੇਖੋ ਸੋਚਣੀ, ਬੈਠਣਾ ਪੈ ਜਾਂਦਾ ਸ਼ਿਵ ਸੈਨਾ ਨਾਲ। ਉਹ ਸ਼ਿਵ ਸੈਨਾ ਨਾਲ ਜਿਹੜੀ ਆਪਣੇ ਸੰਤਾਂ ਨੂੰ ਅਪਸ਼ਬਦ ਬੋਲਦੀ ਹੈ, ਉਹ ਸ਼ਿਵ ਸੈਨਾ ਨਾਲ। ਮੈਂ ਆਪਣੇ ਵੱਡਿਆਂ ਨੂੰ ਵੀ ਕਹਿੰਦਾ, ਇਹਨੂੰ ਸਮਝਾ ਲਓ, ਸਮਝਾ ਲਓ। ਮੈਂ ਇਹਦਾ ਜਮਾ ਹੀ ਨੰਗਾ ਕਰ ਦੇਣਾ ਸਾਰਾ ਕੁਝ ਹੀ। ਹਜੇ ਮੈਂ ਨਾਮ ਨਹੀਂ ਲੈ ਰਿਹਾ, ਹਜੇ ਹੋਰ ਕਈ ਚੀਜ਼ਾਂ ਨੇ। ਮੈਂ live ਚ ਲਾਉਂਗਾ ਫਿਰ ਇੱਕ ਭਰਾ ਨੂੰ, ਫਿਰ ਉਹ ਕਰਤੂਤਾਂ ਹੋਰ ਵੀ ਕਈ ਨੇ, ਫਿਰ ਉਹ ਸਾਰਾ ਕੁਝ ਸੱਚ ਆ ਜੂ ਸਾਹਮਣੇ। ਇਹਨੇ ਚੰਗਾ ਕੰਮ ਫੜ ਲਿਆ। ਦੱਸ, ਮੈਂ ਆ ਪਰਸੋਂ ਉਹ ਬਾਈ ਨਾਲ ਗੱਲ ਕੀਤੀ ਸੁਖਪ੍ਰੀਤ ਨਾਲ, ਉਹਦੇ ਵਿਚਾਰੇ ਦੇ ਮੂੰਹ ਚੋਂ ਹਜੇ ਆਵਾਜ਼ ਤੱਕ ਨਹੀਂ ਨਿਕਲਦੀ ਬੰਦੇ ਦੇ ਯਾਰ, ਕਿ ਮੇਰਾ ਭਰਾ ਗਾ ਉਹ ਹੋਇਆ। ਇਹ ਬੰਦਾ ਉਹਨਾਂ ਦੇ ਨਾਮ ਤੇ ਫੇਮ ਖੱਟ ਰਿਹਾ ਵਾ ਕਿ ਹਜੇ ਬਹੁਤ ਕੁਝ ਪਿਆ। ਕੱਢ ਫਿਰ ਰੱਖ ਸਾਹਮਣੇ, ਤੂੰ ਉਹਨਾਂ ਦਾ ਨਾਮ ਕਿਉਂ ਲੈਣਾ? ਤੂੰ ਆਪਣਾ ਨਾਮ ਲੈ ਨਾ ਲੈ, ਤੂੰ ਉਹਨਾਂ ਦਾ ਨਾਮ ਲੈ ਕੇ ਕਿਉਂ ਫੇਮ ਲੈਣਾ? ਜਦ ਤੂੰ ਕਿਸੇ ਦੇ ਭੋਗ ਤੇ ਨਹੀਂ ਪਹੁੰਚਿਆ, ਤੂੰ ਕਿਸੇ ਦੁੱਖ ਸੁੱਖ 'ਚ ਨਹੀਂ ਪਹੁੰਚਿਆ, ਤੂੰ ਉਹਨਾਂ ਦਾ ਨਾਮ ਕਿਉਂ ਲੈਣਾ ਪਰਿਵਾਰ ਦਾ ਓਏ? ਤੂੰ ਕਿਉਂ ਲੈਣਾ ਪਿਆ ਨਾਮ? ਅਸੀਂ ਲਿਆ ਕਿਸੇ ਨਾਮ ਕਿਸੇ ਪਾਸੇ ਸੁਖਪ੍ਰੀਤ ਦਾ ਨਾਮ ਲਿਆ ਤੱਕ ਅਸੀਂ? ਅਸੀਂ ਕਿਹਾ ਕਿ ਸਾਡੇ ਕੋਲ ਬਹੁਤ ਕੁਝ ਪਿਆ? ਨਾਲੇ ਤੈਨੂੰ ਵੀ ਪਤਾ ਵਾ ਅਸੀਂ ਕੀ ਕੁਝ ਕੱਢਿਆ ਹੁਣ ਤੱਕ, ਤੇਤੋਂ ਤਾਂ ਕੁਝ ਨਿਕਲਿਆ ਵੀ ਹੈ ਨਹੀਂਗਾ। ਅਸੀਂ ਤੇਰੇ ਵਾਂਗ ਨਾ ਅੰਮ੍ਰਿਤਪਾਲ ਦੇ ਵਕੀਲਾਂ ਨਾਲ ਗੱਲ ਨਹੀਂ ਕਰਦੇ, ਤੂੰ ਸਾਰਾ ਦਿਨ ਕਰਦਾ ਹੁੰਦਾ ਇਹਨਾਂ ਵਕੀਲਾਂ ਨਾਲ ਗੱਲ। ਦੂਜੀ ਗੱਲ ਭਾਈ, ਇਹ ਅੰਮ੍ਰਿਤਪਾਲ ਦਾ ਪਰਿਵਾਰ ਤੇ ਉਹਦੇ ਵਕੀਲ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਆਡੀਓ ਫੇਕ ਆ ਜੀ, AI ਨਾਲ ਬਣਾਈ ਗਈ ਆ। ਪਹਿਲਾਂ ਜੇ ਕਿਸੇ ਹੋਰ, ਪਹਿਲਾਂ ਵੀ ਜਿਹੜੀਆਂ ਵੀ ਆਡੀਓ ਆਈਆਂ, ਉਹ ਵੀ AI ਨਾਲ ਬਣ ਗਈਆਂ। ਫਿਰ ਲਿਆ ਤੁਹਾਨੂੰ ਓਪਨ ਚੈਲੰਜ ਆ, ਪੂਰੇ ਵਰਲਡ 'ਚ ਕਿਸੇ ਵੀ ਲੈਬ ਤੋਂ ਟੈਸਟ ਕਰਾਓ। ਚਲੋ, ਕਿਉਂ ਨਹੀਂ ਕਰਾਉਂਦੇ ਫਿਰ ਲੈਬ 'ਚ ਟੈਸਟ? ਕਿਉਂ ਨਹੀਂ ਕਰਾਉਂਦੇ ਟੈਸਟ ਫਿਰ ਲੈਬ ਦੇ ਵਿੱਚ ਤੁਸੀਂ? ਤੁਸੀਂ ਸਿਰਫ ਬਹਿ ਕੇ AI ਨਾਲ ਹੀ ਕਹਿਣ ਜੋਗੇ ਹੋ ਹਰੇਕ ਚੀਜ਼ ਕਿ ਹਰੇਕ ਚੀਜ਼ AI ਨਾਲ ਬਣ ਗਈ ਜੀ। ਪਹਿਲੀ ਗੱਲ ਇਹ ਕਿ ਦੁਨੀਆ ਦੀ ਕਿਸੇ ਵੀ ਵੱਡੀ ਤੋਂ ਵੱਡੀ ਲੈਬ 'ਚੋਂ ਟੈਸਟ ਕਰਾ ਲਓ, ਉਹ ਆਡੀਓ ਉਹ ਰੀਅਲ ਆ, ਰੀਅਲ ਐਨ ਓਕੇ ਐਨ ਜਮਾਂ ਹੀ। AI ਨਾਲ ਕਹਿਣੀ ਤਾਂ ਸੌਖੀ ਹੈ, ਤੁਸੀਂ ਟੈਸਟ ਕਿਉਂ ਨਹੀਂ ਕਰਾਉਂਦੇ ਪਏ? ਟੈਸਟ ਕਰਾ ਕੇ ਜਨਤਕ ਕਰੋ ਸਾਰਾ ਕੁਝ। ਫਿਰ ਦੂਜੀ ਗੱਲ ਇਹ ਦੱਸੋ ਕਿ ਪਰਿਵਾਰ ਦਾ ਖਰਚਾ ਕਿੱਥੋਂ ਚੱਲ ਰਿਹਾ ਵਾ? ਪਰਿਵਾਰ ਦਾ ਖਰਚਾ, ਕੋਈ ਕਰੇਟਾ ਚੱਕੀ ਫਿਰਦਾ, ਕੋਈ MG ਦੀ ਚੱਕੀ ਫਿਰਦਾ ਗੱਡੀ ਨਵੇਂ ਮਾਡਲ ਦੀ। ਕਿੱਥੋਂ ਚੱਲਦਾ ਸਾਰਾ ਦਿਨ ਤੇਲ ਪਾਣੀ ਕਿੱਥੋਂ ਪੈਂਦਾ, ਇਹ ਵੀ ਦੱਸੋ। ਡਿਬਰੂਗੜ੍ਹ ਦਾ ਇੱਕ ਹੋਟਲ, ਲੈ ਮੈਂ ਹੁਣ ਉਹ ਵੀ ਕਰ ਦਿੰਦਾ ਕਲੀਅਰ, ਨਾ ਮੈਂ ਬਾਅਦ ਚੋਂ ਦੱਸ ਦੂੰਗਾ, ਨਾ ਵੀ ਮੈਨੂੰ ਪਤਾ। ਲੱਖਾਂ ਰੁਪਏ ਦਾ ਉੱਥੇ ਦਾ ਬਿੱਲ ਆ ਰਿਹਾ ਵਾ, ਕੌਣ ਪੇ ਕਰ ਰਿਹਾ ਵਾ? ਲਿਆ ਉਹ ਵੀ ਆ ਜਾਓ, ਟਾਈਮ ਆਉਣ ਦੋ, ਉਹ ਵੀ ਕਰਾਂਗੇ ਸਾਰਾ ਕਲੀਅਰ ਅਸੀਂ, ਕਿਹੜਾ ਹੋਟਲ ਕਿੰਨਾ ਬਿੱਲ ਪੇ ਹੋਇਆ, ਕਿਹਨੇ ਕੀਤਾ, ਸਾਰਾ ਜਨਤਕ ਕਰਾਂਗੇ, ਫਿਕਰ ਨਾ ਕਰੋ। ਦੱਸ ਦਿਓ ਭਾਈ ਕਿੱਥੋਂ ਆ ਰਿਹਾ ਪੈਸਾ ਫਿਰ ਇੰਨਾ, ਇਹਦਾ ਦੱਸ ਦਿਓ। ਹਜੇ ਤਾਂ ਕੋਈ ਭੱਤਾ ਨਹੀਂ ਮਿਲਿਆ, ਕੋਈ ਕੁਛ ਨਹੀਂ ਹੋਇਆ। ਜਿਹੜਾ ਅਕਾਊਂਟ ਖੁਲਾਇਆ ਗਿਆ ਸੀਗਾ, ਉਹਦੀ ਵੀ ਡਿਟੇਲ ਪਾਓ, ਪਾਓ ਨਾ ਸਾਰਾ ਕੁਝ। ਡਿਬਰੂਗੜ੍ਹ ਦਾ ਇੱਕ ਹੋਟਲ, ਉਹਦਾ ਲੱਖਾਂ ਰੁਪਏ ਦਾ ਬਿੱਲ ਪੇ ਕੌਣ ਕਰ ਰਿਹਾ ਵੀ ਦੱਸੋ ਲੋਕਾਂ ਨੂੰ, ਨਹੀਂ ਤਾਂ ਅਸੀਂ ਤਾਂ ਦੱਸ ਹੀ ਦਵਾਂਗੇ, ਅਸੀਂ ਤਾਂ ਦੱਸ ਹੀ ਦਵਾਂਗੇ। ਟੀ ਕਾਉਂਟੀ, ਹੋਰ ਦੱਸੋ, ਹੋਟਲ ਦਾ ਨਾਮ ਟੀ ਕਾਉਂਟੀ, ਠੀਕ ਨਹੀਂ? ਇਹ ਵੀ ਦੱਸ ਦਿੰਦਾ ਤੁਹਾਨੂੰ ਮੈਂ, ਤੁਸੀਂ ਕੱਲ ਨੂੰ ਕਹੋ ਕਿ ਐਵੇਂ ਟੀ ਕਾਉਂਟੀ ਹੋਟਲ ਲੱਖਾਂ ਰੁਪਏ ਬਿੱਲ ਪੇ ਹੋਇਆ, ਕਿਹਨੇ ਕੀਤਾ ਉਹ ਬਿੱਲ ਪੇ? ਤੁਸੀਂ ਦੱਸ ਦਿਓ, ਨਹੀਂ ਤਾਂ ਅਸੀਂ ਤਾਂ ਦੱਸ ਹੀ ਦੇਵਾਂਗੇ ਫਿਰ, ਠੀਕ ਨਹੀਂ? ਗੱਡੀਆਂ 'ਚ ਸਾਰਾ ਦਿਨ ਤੇਲ ਕਿੱਥੋਂ ਪੈਂਦਾ, ਇਹ ਦੱਸੋ ਲੋਕਾਂ ਨੂੰ, ਕਿੱਥੋਂ ਆਮਦਨੀ ਆ? 1000 ਰੁਪਿਆ ਖਾਤੇ 'ਚ ਸੀ ਜਦੋਂ ਦਿਖਾਇਆ ਇਹਨਾਂ ਨੇ, 1000 ਰੁਪਿਆ ਖਾਤੇ 'ਚ, ਸਿਰਫ 1000 ਰੁਪਿਆ। ਲੱਖਾਂ ਰੁਪਿਆ ਖਰਚ ਕੀਤਾ ਇਹਨਾਂ ਨੇ ਇਲੈਕਸ਼ਨ ਤੇ। ਉਸ ਜਿਹੜਾ ਫੰਡ ਆਇਆ, ਜਿਹੜੇ ਖਾਤੇ 'ਚ ਆਇਆ, ਉਹ ਬਾਕੀ ਪੈਸੇ ਕਿਵੇਂ ਪਏ ਆ, ਕਿੱਥੇ ਆ, ਸਾਰਾ ਦੱਸੋ ਹਿਸਾਬ ਲੋਕਾਂ ਨੂੰ। ਇੱਕ MG ਦੀ ਗੱਡੀ ਚੱਕੀ ਫਿਰਦੇ ਆ, ਇੱਕ ਕਰੇਟਾ ਵਾ, ਇੱਕ ਸ਼ਾਇਦ ਇਨੋਵਾ ਸੀਗੀ ਪਹਿਲਾਂ ਇਹਨਾਂ ਕੋਲ, ਮੈਨੂੰ ਲੱਗਦਾ ਉਹ ਇਨੋਵਾ ਵੀ ਸੀਗੀ ਪਹਿਲਾਂ ਇਹਨਾਂ ਕੋਲ ਇੱਕ। ਚਾਰ ਗੱਡੀਆਂ ਇਹਨਾਂ ਦੀ ਜ਼ਬਤ ਹੋਈਆਂ ਹੋਈਆਂ ਨੇ ਅੰਦਰ। ਕਿੱਥੋਂ ਆਈਆਂ ਉਹ ਇੰਨਾ ਕੁਛ ਬਈ? ਮਰਸੀਡੀਜ਼, ਐਂਡੈਵਰ, ICU ਪਿੱਕਾ, ਉਹ ਕਿੱਧਰੋਂ ਆਈਆਂ ਗੱਡੀਆਂ? ਦੱਸੋ ਨਾ ਸਾਰਾ ਕੁਝ ਲੋਕਾਂ ਨੂੰ।
ਠੀਕ ਨਹੀਂ? ਨਹੀਂ ਤਾਂ ਅਸੀਂ ਤਾਂ ਫਿਰ ਮੈਂ ਹੁਣ ਅਗਲੀ ਵੀਡੀਓ ਦੇ ਵਿੱਚ ਪ੍ਰੋਪਰ ਨਾਮ ਲੈ ਕੇ ਗੱਲ ਕਰੂੰਗਾ। ਹੋਟਲ ਦਾ ਬਿੱਲ ਪੇ ਕਿਹਨੇ ਕੀਤਾ, ਕਿਹੜਾ ਹੋਟਲ ਦਾ ਨਾਂ ਤਾਂ ਮੈਂ ਦੱਸੇ ਦਿੱਤਾ, ਟੀ ਕਾਉਂਟੀ। ਠੀਕ ਨਹੀਂ? ਕਿਹੜਾ ਫੰਡ ਕਿੰਨੇ ਤੇ ਆਇਆ, ਕਿਹਦੇ ਕਿਹਦੇ ਕੋਲ ਗਿਆ, ਉਹ ਸਾਰਾ ਅਗਲੀ ਵੀਡੀਓ 'ਚ ਪਾਵਾਂਗੇ। ਤੇ ਆਹ ਜਿਹੜਾ ਸਾਡਾ ਬੰਦਾ ਸਾਡੇ ਨਾਲ ਸੀ ਪਹਿਲਾਂ, ਮੈਂ ਸੁਣ ਲੈ ਮੇਰੀ ਗੱਲ, ਤੂੰ ਆਪਣਾ ਜੋ ਕਰਦਾ ਕਰੀ ਚੱਲ ਫੇਮ ਲਈ, ਸਾਨੂੰ ਕੋਈ ਮਤਲਬ ਨਹੀਂ। ਸੁਖਪ੍ਰੀਤ ਬਾਈ ਦਾ ਨਾਮ, ਗੁਰਪ੍ਰੀਤ ਬਾਈ ਦਾ ਨਾਮ ਬਿਲਕੁਲ ਨਾ ਲੈ ਉਹਨਾਂ ਦੇ ਨਾਮ ਤੇ ਪਬਲਿਸਿਟੀ। ਮੈਂ ਤੈਨੂੰ ਦੱਸਤੀ ਗੱਲ, ਨਹੀਂ ਤਾਂ ਬਹੁਤ ਕੁਝ ਹੋ ਪਿਆ ਸਾਡੇ ਕੋਲ ਤੇਰਾ, ਬਹੁਤ ਕੁਝ ਪਿਆ। ਫਿਰ ਨਾ ਕਹੀਂ ਮੈਂ ਬਾਈ ਨੂੰ live 'ਚ ਲੈ ਲੈਣਾ ਉਹਨੂੰ, ਜਿਹਦਾ ਮੈਂ ਤੈਨੂੰ ਵੀ ਪਤਾ ਕਿਹਦਾ ਕਹਿ ਰਿਹਾ ਮੈਂ। ਠੀਕ ਨਹੀਂ? ਫਿਰ ਸਾਰਾ ਕੁਝ ਖੁੱਲੂਗਾ। ਆਪਣਾ ਸਾਈਡ ਤੇ ਲੱਗਿਆ ਰਹਿ, ਜੋ ਕਰਦਾ ਕਰੀ ਚੱਲ, ਸਾਨੂੰ ਕੋਈ ਮਤਲਬ ਨਹੀਂ। ਪਰ ਇਸ ਕੇਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਨਾ ਕਰ, ਇਸ ਕੇਸ ਨੂੰ ਉਲਝਾ ਨਾ, ਇਸ ਲੋਕਾਂ ਨੂੰ ਹੋਰ ਪਾਸੇ ਨਾ ਕਰਕੇ ਜਾ, ਉਹਦੀ ਸੁਖਪ੍ਰੀਤ ਦੀ ਜਾਨ ਤੇ ਨਾ ਬਣਾ ਲੋਕਾਂ, ਸਮਝ ਗਿਆ ਨਾ? ਤੇ ਉਹਦਾ ਸਿਕਿਉਰਿਟੀ ਲੈ ਕੇ ਬੈਠਾ, ਉਹਦੇ ਕੋਲ ਸਿਕਿਉਰਿਟੀ ਵੀ ਹੈ ਨਹੀਂ ਬਾਈ ਕੋਲ। ਉਹ ਦੋ ਪਰਿਵਾਰ ਦੇਖ ਰਿਹਾ ਵਾ, ਗੁਰਪ੍ਰੀਤ ਦਾ ਵੀ ਦੇਖ ਰਿਹਾ ਤੇ ਆਪਣਾ ਵੀ ਦੇਖ ਰਿਹਾ ਵਾ, ਸਮਝ ਗਿਆ ਨਾ? ਤੇਰੇ ਵਰਗੇ ਤਾਂ ਸਾਨੂੰ ਸਭ ਪਤਾ ਵਾ ਕਿੱਥੋਂ ਖਰਚਾ ਪਾਣੀ ਚੱਲਦਾ ਕੀ ਆ। ਮੈਂ ਤੈਨੂੰ ਦੱਸਤੀ ਗੱਲ, ਫੇਰ ਨਾ ਮੈਨੂੰ ਕਹੀਂ। ਮੈਂ ਹੁਣ ਆਪਣੇ ਵੱਡ ਵਡੇਰਿਆਂ ਨੂੰ ਵੀ ਕਹਿਣਾ, ਜਿਹੜੇ ਸਾਡੇ ਵੱਡਿਆਂ ਨੇ ਸਾਨੂੰ ਰੋਕਿਆ ਸੀ, ਮੈਨੂੰ ਨਾ ਕਰਿਓ ਇਹਦੇ ਪਿੱਛੇ ਫੋਨ ਕੋਈ ਵੀ ਜਾਣਾ ਹੁਣ, ਨਾ ਮੈਂ ਸੁਣਨੀ ਆ ਕਿਸੇ ਦੀ ਹੁਣ। ਹਜੇ ਮੈਂ ਨਾਂ ਨਹੀਂ ਲਿਆ, ਅਗਲੀ ਵੀਡੀਓ 'ਚ ਇਹਦਾ ਨਾਮ ਵੀ ਲੈ ਦੂੰ ਮੈਂ, ਜੇ ਨਾ ਹਟਿਆ ਹੁਣ ਇਹ।